ਬਿਲਾਵਲ ਮਹਲਾ 5 ਤਾਪ ਪਾਪ ਤੇ ਰੱਖੇ ਆਪ ਸੀਤਲ ਭਏ ਗੁਰ ਚਰਨੀ ਲਾਗੇ RAM ਨਾਮ ਹਿਰਦੇ ਮਹਿ ਜਾਪ ਰਹਾਉ ਕਰ ਕਿਰਪਾ ਹਸਤ ਪ੍ਰਭ ਦਿਨੇ ਜਗਤ ਉਦਾਰ ਨਵਖੰਡ ਪਰਤਾਪ ਦੁੱਖ ਬਿਨ ਸੇ ਸੁਖ ਆਨੰਦ ਪਰਵੇਸਾ ਤ੍ਰਿਸਨ 부ਜੀ ਮਨ ਤਨ ਸੱਚ ਤਰਾਪ ਅਨਾਥ ਕੋ 나ਥ ਸਰਣ ਸਮਰਥਾ ਸਗਲ ਸ੍ਰਿਸ਼ਟ ਕੋ ਮਾਈ ਬਾਪ ਭਗਤ ਵਛਲ ਪੈ ਪੰਜਨ ਸੁਆਮੀ ਗੁਣ ਗਾਵਤ ਨਾਨਕ ਆਲਾਪ बिलावल महला पंजवा ताप पाप ते राखे आप शीतल पये गुरुचरी लागे नाम हिरदे महजाप रा कर हस्त करप दिने ਜਗਤ ਉਦਾਰ ਨਵਖੰਡ ਪਰਤਾਪ ਦੁਖ ਬਿਨ ਸੇ ਸੁਖ ਅਨੰਦ ਪਰਵੇਸਾ ਤ੍ਰਿਸ਼ਣ 부ਜੀ ਮਨ ਤਨ ਸੱਚ ਤਰਾਪ ਅਨਾਥ ਕੋ 나ਥ ਸਰਣ ਸਮਰਥਾ ਸਗਲ ਸ੍ਰਿਸ਼ਟ ਕੋ ਮਾਈ ਬਾਪ ਭਗਤ ਵਛਲ ਪੈ ਪੰਜਨ ਸੁਆਮੀ ਗੁਣ ਗਾਵਤ ਨਾਨਕ ਆਲਾਪ ਬਿਲਾਵਲ ਮਹਲਾ 5 ਤਾਪ ਪਾਪ ਤੇ ਰੱਖੇ ਆਪ ਸੀਤਲ ਭਏ ਗੁਰ ਚਰਨੀ ਲਾਗੇ RAM ਨਾਮ ਹਿਰਦੇ ਮਹਿ ਜਾਪ ਰਹਾਉ ਕਰ ਕਿਰਪਾ ਹਸਤ ਪ੍ਰਭ ਦਿਨੇ जगਤ उदार नवखंड परताप दुख बिनसे सुख अनंत परवेसा त्रिसन बुज्जी मन तन सच्चि त्राप अनाथ को नाथ शरण समरता सगल सृष्टि को माई बाप भगत वच्छल पै पंजन स्वामी ਗੁਣ ਗਾਵਤ ਨਾਨਕ ਆਲਾਪ ਬਿਲਾਵਲ ਮਹਲਾ 5 ਤਾਪ ਪਾਪ ਤੇ ਰੱਖੇ ਆਪ ਸੀਤਲ ਭਏ ਗੁਰ ਚਰਨੀ ਲਾਗੇ RAM ਨਾਮ ਹਿਰਦੇ ਮਹਿ ਜਾਪ ਰਹਾਉ ਕਰ ਕਿਰਪਾ ਹਸਤ ਪ੍ਰਭ ਦਿਨੇ ਜਗਤ ਉਦਾਰ ਨਵਖੰਡ ਪਰਤਾਪ ਦੁਖ ਬਿਨ ਸੇ ਸੁਖ ਆਨੰਦ ਪਰਵੇਸਾ ਤ੍ਰਿਸਨ 부ਜੀ ਮਨ ਤਨ ਸੱਚ ਤਰਾਪ ਅਨਾਥ ਕੋ 나ਥ ਸਰਣ ਸਮਰਥਾ ਸਗਲ ਸ੍ਰਿਸ਼ਟ ਕੋ ਮਾਈ ਬਾਪ ਭਗਤ ਵਛਲ ਪੈ ਪੰਜਨ ਸੁਆਮੀ ਗੁਣ ਗਾਵਤ ਨਾਨਕ ਆਲਾਪ ਬਿਲਾਵਲ ਮਹਲਾ 5 ਤਾਪ ਪਾਪ ਤੇ ਰਾਖੇ ਆਪ ਸੀਤਲ ਭਏ ਗੁਰ ਚਰਨੀ ਲਾਗੇ RAM ਨਾਮ ਹਿਰਦੇ ਮਹਿ ਜਾਪ ਰਹਾਉ ਕਰ ਕਿਰਪਾ ਹਸਤ ਪ੍ਰਭ ਦਿਨੇ ਜਗਤ ਉਦਾਰ ਨਵਖੰਡ ਪਰਤਾਪ ਦੁਖ ਬਿਨ ਸੇ ਸੁਖ ਅਨੰਦ ਪਰਵੇਸਾ ਤ੍ਰਿਸ਼ਣ 부ਜੀ ਮਨ ਤਨ ਸੱਚ ਤਰਾਪ ਅਨਾਥ ਕੋ 나ਥ ਸਰਣ ਸਮਰਥਾ ਸਗਲ ਸ੍ਰਿਸ਼ਟ ਕੋ ਮਾਈ ਬਾਪ ਭਗਤ ਵਛਲ ਪੈ ਪੰਜਨ ਸੁਆਮੀ ਗੁਣ ਗਾਵਤ ਨਾਨਕ ਆਲਾਪ ਬਿਲਾਵਲ ਮਹਲਾ 5 ਤਾਪ ਪਾਪ ਤੇ ਰੱਖੇ ਆਪ ਸੀਤਲ ਭਏ ਗੁਰ ਚਰਨੀ ਲਾਗੇ RAM ਨਾਮ ਹਿਰਦੇ ਮਹਿ ਜਾਪ ਰਹਾਉ ਕਰ ਕਿਰਪਾ ਹਸਤ ਪ੍ਰਭ ਦਿਨੇ ਜਗਤ ਉਦਾਰ ਨਵਖੰਡ ਪਰਤਾਪ ਦੁਖ ਬਿਨ ਸੇ ਸੁਖ ਅਨੰਤ ਪਰਵੇਸਾ ਤ੍ਰਿਸ਼ਣ 부ਜੀ ਮਨ ਤਨ ਸੱਚ ਤਰਾਪ ਅਨਾਥ ਕੋ 나ਥ ਸਰਣ ਸਮਰਤਾ ਸਗਲ ਸ੍ਰਿਸ਼ਟ ਕੋ ਮਾਈ ਬਾਪ ਭਗਤ ਵਛਲ ਪੈ ਪੰਜਨ ਸੁਆਮੀ ਗੁਣ ਗਾਵਤ ਨਾਨਕ ਆਲਾਪ ਬਿਲਾਵਲ ਮਹਲਾ 5 ਤਾਪ ਪਾਪ ਤੇ ਰੱਖੇ ਆਪ ਸੀਤਲ ਭਏ ਗੁਰ ਚਰਨੀ ਲਾਗੇ RAM ਨਾਮ ਹਿਰਦੇ ਮਹਿ ਜਾਪ ਰਹਾਉ ਕਰ ਕਿਰਪਾ ਹਸਤ ਪ੍ਰਭ ਦਿਨੇ ਜਗਤ ਉਦਾਰ ਨਵਖੰਡ ਪਰਤਾਪ ਦੁਖ ਬਿਨ ਸੇ ਸੁਖ ਅਨੰਦ ਪਰਵੇਸਾ ਤ੍ਰਿਸਨ 부ਜੀ ਮਨ ਤਨ ਸੱਚ ਤਰਾਪ ਅਨਾਥ ਕੋ 나ਥ ਸਰਣ ਸਮਰੱਥਾ ਸਗਲ ਸ੍ਰਿਸ਼ਟ ਕੋ ਮਾਈ ਬਾਪ ਭਗਤ ਵੱਛਲ ਪੈ ਪੰਜਨ ਸੁਆਮੀ ਗੁਣ ਗਾਵਤ ਨਾਨਕ ਆਲਾਪ ਬਿਲਾਵਲ ਮਹਲਾ 5 ਤਾਪ ਪਾਪ ਤੇ ਰੱਖੇ ਆਪ ਸੀਤਲ ਭਏ ਗੁਰ ਚਰਨੀ ਲਾਗੇ RAM ਨਾਮ ਹਿਰਦੇ ਮਹਿ ਜਾਪ ਰਹਾਉ ਕਰ ਕਿਰਪਾ ਹਸਤ ਪ੍ਰਭ ਦਿਨੇ ਜਗਤ ਉਦਾਰ ਨਵਖੰਡ ਪਰਤਾਪ ਦੁਖ ਬਿਨ ਸੇ ਸੁਖ ਅਨੰਦ ਪਰਵੇਸਾ ਤ੍ਰਿਸ਼ਣ 부ਜੀ ਮਨ ਤਨ ਸਚ ਤਰਾਪ ਅਨਾਥ ਕੋ 나ਥ ਸਰਣ ਸਮਰਥਾ ਸਗਲ ਸ੍ਰਿਸ਼ਟ ਕੋ ਮਾਈ ਬਾਪ ਭਗਤ ਵੱਛਲ ਪੈ ਪੰਜਨ ਸੁਆਮੀ ਗੁਣ ਗਾਵਤ ਨਾਨਕ ਆਲਾਪ ਬਿਲਾਵਲ ਮਹਲਾ 5 ਤਾਪ ਪਾਪ ਤੇ ਰੱਖੇ ਆਪ ਸੀਤਲ ਭਏ ਗੁਰ ਚਰਨੀ ਲਾਗੇ RAM ਨਾਮ ਹਿਰਦੇ ਮਹਿ ਜਾਪ ਰਹਾਉ ਕਰ ਕਿਰਪਾ ਹਸਤ ਪ੍ਰਭ ਦਿਨੇ ਜਗਤ ਉਦਾਰ ਨਵਖੰਡ ਪਰਤਾਪ ਦੁਖ ਬਿਨ ਸੇ ਸੁਖ ਅਨੰਤ ਪਰਵੇਸਾ ਤ੍ਰਿਸ਼ਣ 부ਜੀ ਮਨ ਤਨ ਸੱਚ ਤਰਾਪ ਅਨਾਥ ਕੋ 나ਥ ਸਰਣ ਸਮਰਥਾ ਸਗਲ ਸ੍ਰੀਸ਼ਟ ਕੋ ਮਾਈ ਬਾਪ ਭਗਤ ਵਛਲ ਪੈ ਪੰਜਨ ਸੁਆਮੀ ਗੁਣ ਗਾਵਤ ਨਾਨਕ ਆਲਾਪ ਬਿਲਾਵਲ ਮਹਲਾ 5 ਤਾਪ ਪਾਪ ਤੇ ਰੱਖੇ ਆਪ ਸੀਤਲ ਭਏ ਗੁਰ ਚਰਨੀ ਲਾਗੇ RAM ਨਾਮ ਹਿਰਦੇ ਮਹਿ ਜਾਪ ਰਹਾਉ ਕਰ ਕਿਰਪਾ ਹਸਤ ਪ੍ਰਭ ਦਿਨੇ जगਤ उदार नवखंड परताप दुख बिनसे सुख अनंत परवेसा त्रिसन बुज्जी मन तन सच्चि त्राप अनाथ को नाथ शरण समरथा सगल सृष्टि को माई बाप भगत वच्छल पै पंजन स्वामी ਗੁਣ ਗਾਵਤ ਨਾਨਕ ਆਲਾਪ ਬਿਲਾਵਲ ਮਹਲਾ 5 ਤਾਪ ਪਾਪ ਤੇ ਰੱਖੇ ਆਪ ਸੀਤਲ ਭਏ ਗੁਰ ਚਰਨੀ ਲਾਗੇ RAM ਨਾਮ ਹਿਰਦੇ ਮਹਿ ਜਾਪ ਰਹਾਉ ਕਰ ਕਿਰਪਾ ਹਸਤ ਪ੍ਰਭ ਦਿਨੇ ਜਗਤ ਉਦਾਰ ਨਵਖੰਡ ਪਰਤਾਪ ਦੁਖ ਬਿਨ ਸੇ ਸੁਖ ਆਨੰਦ ਪਰਵੇਸਾ ਤ੍ਰਿਸ਼ਣ 부ਜੀ ਮਨ ਤਨ ਸੱਚ ਤਰਾਪ ਅਨਾਥ ਕੋ 나ਥ ਸਰਣ ਸਮਰਥਾ ਸਗਲ ਸ੍ਰਿਸ਼ਟ ਕੋ ਮਾਈ ਬਾਪ ਭਗਤ ਵਛਲ ਪੈ ਪੰਜਨ ਸੁਆਮੀ ਗੁਣ ਗਾਵਤ ਨਾਨਕ ਆਲਾਪ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ